ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਵਿੱਚ ਆ ਰਹੇ ਹਲਦੀ ਰੋਗ ਲਈ, ਡੋਡੀ ਰੋਗ ਲਈ। ਇਹ ਜ਼ਿਆਦਾਤਰ ਪੀ ਆਰ ਇੱਕ ਸੌ ਅਠਾਈ, ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਛੱਬੀ, ਹਾਈਬ੍ਰਿਡ ਦੇ ਵਿੱਚ ਪਚੱਤਰ ਜ਼ੀਰੋ ਇੱਕ। ਹੁਣ ਤੱਕ ਦੇ ਜਿੰਨੇ ਵੀ ਫੋਨ ਆਏ ਆ, ਜ਼ਿਆਦਾਤਰ ਇਹਨਾਂ ਵੈਰਾਈਟੀਆਂ ਤੇ ਬਹੁਤਾਤ ਇੱਕ ਸੌ ਦਸ ਸੁਪਰੀਮ, ਉਹਦੇ ਵੀ ਕੋਈ ਅੱਠ ਦਸ ਫੋਨ ਆ ਗਏ ਆ। ਇਹਨਾਂ ਵੈਰਾਈਟੀਆਂ ਦੇ ਵਿੱਚ ਇਹ ਹਲਦੀ ਖੇਤਾਂ ਦੇ ਵਿੱਚ ਵੇਖੀ ਗਈ ਆ ਤੇ ਅਲੱਗ-ਅਲੱਗ ਇਲਾਕਿਆਂ ਤੋਂ ਅਲੱਗ-ਅਲੱਗ ਫਾਰਮਰਾਂ ਦੇ ਅਲੱਗ-ਅਲੱਗ ਵੈਰਾਈਟੀਆਂ ਲਈ ਫੋਨ ਆਏ ਆ। ਇਹ ਸਾਰੀਆਂ ਉਹੀ ਵੈਰਾਈਟੀਆਂ ਜਿਨ੍ਹਾਂ ਦੇ ਵਿੱਚ ਇਸ ਵੇਲੇ ਹਲਦੀ ਰੋਗ ਆ ਚੁੱਕਾ। ਸੋ ਕਿਸਾਨ ਦੋਸਤੋ, ਬੜੀਆਂ ਇਹਦੇ ਬਾਰੇ ਅਲੱਗ-ਅਲੱਗ ਧਾਰਨਾ ਜੀ, ਇਹ ਜੋ ਮਰਜ਼ੀ ਕਰ ਲੋ ਰੁਕਦਾ ਨਹੀਂ ਆ। ਇਹ ਜਦੋਂ ਹਲਦੀ ਰੋਗ ਆ ਜਾਂਦਾ ਹੈ, ਕੋਈ ਵੀ ਸਪਰੇਅ ਕਰ ਲੋ, ਇਹ ਖਲੋਂਦਾ ਨਹੀਂ ਹੈ, ਨਹੀਂ ਰੁਕਦਾ। ਆਪਾਂ ਕਹੀਏ ਵੀ ਰੋਗ ਆ ਗਿਆ ਤਾਂ ਉਹਦਾ ਇਲਾਜ ਕੋਈ ਨਹੀਂ ਹੈਗਾ, ਇਲਾਜ ਹੈਗਾ। ਅਲੱਗ-ਅਲੱਗ ਕੰਪਨੀਆਂ ਕੋ ਇਸ ਰੋਗ ਲਈ, ਇਹਦੇ ਟਾਕਰੇ ਲਈ, ਇਹਨੂੰ ਖਤਮ ਕਰਨ ਲਈ ਅਲੱਗ-ਅਲੱਗ ਪ੍ਰੋਡਕਟ ਹੈ। ਆਪਾਂ ਇਹਨੂੰ ਕਰਨਾਲ ਬੰਟ ਵੀ ਕਹਿ ਦਿੰਨੇ ਆ, ਲਿਖਿਆ ਯੂਨੀਵਰਸਿਟੀ ਦੀ ਬੁੱਕ 'ਚ ਕਰਨਲ ਬੰਟ ਹੈ। ਕਈਆਂ ਖੇਤਾਂ ਦੇ ਵਿੱਚ ਫਾਲਸ ਸਮੈਟ ਵੀ ਆਉਂਦੀ ਹੈ ਤੇ ਬਹੁਤ ਸਾਰੇ ਖੇਤਾਂ ਦੇ ਵਿੱਚ ਪਿਛਲੇ ਦਸ ਪੰਦਰਾਂ ਦਿਨ ਦੇ ਵਿੱਚ B L B ਦਾ, ਬੈਕਟੀਰੀਆ ਲੀਫ ਬਲਾਈਟ ਦਾ ਅਟੈਕ ਵੀ ਵੇਖਿਆ ਗਿਆ ਤੇ ਅੱਜ ਤਾਈਂ ਉਹ ਬਰਕਰਾਰ ਆ, ਹੈਗਾ ਵੀ ਆ, ਨਵੇਂ ਥਾਈਂ ਵੀ ਆ ਰਿਹਾ। ਸੋ ਜਿਹੜੀਆਂ ਮੈਂ ਤੁਹਾਨੂੰ ਦਵਾਈਆਂ ਕਿਸਾਨ ਦੋਸਤੋ ਦੱਸਣ ਜਾ ਰਿਹਾ ਹਾਂ, ਇਹ ਤੁਹਾਡੇ ਹਲਦੀ ਰੋਗ ਯਾਨੀ ਕਿ ਡੋਡੀ ਰੋਗ ਨੂੰ ਵੀ ਖਤਮ ਕਰੂਗਾ, ਇਹ ਫਾਲਸ ਸਮਟ ਨੂੰ ਵੀ ਖਤਮ ਕਰੂਗਾ। ਜਿਹੜੇ ਖੇਤਾਂ ਦੇ ਵਿੱਚ B L B ਆਈ ਆ, ਇਹ ਦਵਾਈ B L B ਨੂੰ ਵੀ ਰੋਕੂਗੀ। ਕੁਛ ਤੇ ਕੰਬੀਨੇਸ਼ਨ ਚ ਵੀ ਕੰਪਨੀਆਂ ਨੇ ਦਵਾਈਆਂ ਦਿੱਤੀਆਂ, ਕਈਆਂ ਕੰਪਨੀਆਂ ਕੋ ਕੱਲੀਆਂ ਆਉਂਦੀਆਂ। ਫਾਰ ਐਗਜ਼ਾਮਪਲ, ਕਾਪਰ ਆਕਸੀਕਲੋਰਾਈਡ ਬਲਾਈਟੌਕਸ ਟਾਟਾ ਰੈਲੀਜ਼ ਦਾ ਆਉਂਦਾ, ਚਾਰ ਸੌ ਗ੍ਰਾਮ ਦੀ ਕਿਸਾਨ ਦੋਸਤੋ ਇਹਦੀ ਡੋਜ਼ ਹੈ ਤੇ ਘੱਟ ਤੋਂ ਘੱਟ ਆਪਾਂ ਕਿੱਲੇ ਦਾ ਡੇਢ ਸੌ ਲੀਟਰ ਪਾਣੀ ਲਾਉਣਾ ਹੈ। ਫਾਲਸ ਸਮਟ, ਹਲਦੀ ਰੋਗ ਤੇ B L B ਤਿੰਨਾਂ ਬਿਮਾਰੀਆਂ ਨੂੰ ਇਹ ਦਵਾਈ ਕੰਟਰੋਲ ਕਰ ਜਾਂਦੀ ਹੈ। ਕਈ ਥਾਈਂ ਬਲਾਸਟ ਦਾ ਅਟੈਕ ਵੀ ਹੈਗਾ ਸੀ ਤੇ ਕਈ ਜ਼ਿਮੀਂਦਾਰਾਂ ਦੀ ਧਾਰਨਾ ਹੈ ਕਿ ਅਸੀਂ ਪਿਛਲੀ ਵਾਰ ਇਹਦੇ ਨਾਲ ਥੋੜੀ ਸਾਢੇ ਤਿੰਨ ਚਾਰ ਸੌ ਗ੍ਰਾਮ M ਪੰਤਾਲੀ ਪਾਈ ਸੀ, ਉਹਦੇ ਨਾਲ ਸਾਡੇ ਖੇਤ ਦੇ ਵਿੱਚ ਗ੍ਰੀਨਰੀ ਇਫੈਕਟ ਬਹੁਤ ਛੇਤੀ ਵਧੀਆ ਸੀ, ਵਧੀਆ ਰਿਹਾ ਸੀ ਤੇ ਵਧੀਆ ਸੀ।
ਇਸੇ ਸੰਦਰਭ ਦੇ ਵਿੱਚ ਇੱਕ ਕੋਪਰੋਫਿਕਸ ਨਾਂ ਦਾ ਪ੍ਰੋਡਕਟ ਆਉਂਦਾ ਯੂਪੀਐਲ ਦਾ, ਉਹ ਵੀ ਬਹੁਤ ਵਧੀਆ ਕੰਮ ਕਰਦਾ। ਉਹਦੇ ਵਿੱਚ ਵੀ ਐਮ ਪੰਤਾਲੀ ਤੇ ਕਾਪਰ ਹੀ ਹੈ। ਬਲੂ ਕਾਪਰ ਵੀ ਇਸ ਬਿਮਾਰੀ ਤੇ ਬਹੁਤ ਵਧੀਆ ਕੰਮ ਕਰਦਾ ਹੈ। ਸੁਮਿਲ ਕੈਮੀਕਲ ਦਾ ਬਲੂ ਜ਼ੈਟ ਦੇ ਨਾਂ ਤੇ ਡਬਲ ਯੂ ਡੀਜ਼ੀ ਫਾਰਮੂਲੇਸ਼ਨ ਦੇ ਵਿੱਚ ਪ੍ਰੋਡਕਟ ਆਉਂਦਾ ਹੈ, ਉਹਦੀ ਡੋਜ਼ ਵੀ ਚਾਰ ਸੌ ਗ੍ਰਾਮ ਹੀ ਹੈ, ਪਾਣੀ ਡੇਢ ਸੌ ਲੀਟਰ ਲੱਗਣਾ ਹੈ। ਇਸੇ ਬਿਮਾਰੀ ਨੂੰ ਰੋਕਣ ਲਈ ਅਡਾਮਾ ਇੰਡੀਆ ਪ੍ਰਾਈਵੇਟ ਲਿਮਟਿਡ ਦਾ ਮਾਸਟਰ ਕੌਪ ਦੇ ਨਾਂ ਤੇ ਪ੍ਰੋਡਕਟ ਆਉਂਦਾ ਹੈ, ਐਸੀ ਫਾਰਮੂਲੇਸ਼ਨ ਦੇ ਵਿੱਚ ਹੀ ਕਾਪਰ ਆਉਂਦਾ ਹੈ ਜੀ। ਉਹਦੀ ਡੋਜ਼ ਵੀ ਚਾਰ ਸੌ ਐਮ ਐਲ ਹੈ, ਡੇਢ ਸੌ ਲੀਟਰ ਪਾਣੀ ਹੈ। ਪਰ ਜਿੱਥੇ ਇਹਨਾਂ ਦਵਾਈਆਂ ਦੇ ਨਾਲ ਆਪਾਂ ਕਿਲੋ ਐਮ ਪੰਤਾਲੀ ਢਾਈਆਂ ਕਿੱਲਿਆਂ 'ਚ ਜਾਂ ਸੁਮਿਲ ਕੈਮੀਕਲ ਦਾ ਇੱਕ ਐਮ ਪੰਤਾਲੀ ਲਿਕਵਿਡ ਆਉਂਦਾ ਵੀਵਾ ਛੇ ਸੌ ਛਿਆਹਠ, ਉਹਨੂੰ ਆਪਾਂ ਨਾਲ ਪਵਾਇਆ ਹੈ, ਉੱਥੇ ਖੇਤਾਂ ਦੇ ਵਿੱਚ ਬਿਮਾਰੀ ਜਲਦੀ ਵੀ ਰੁਕੀ ਹੈ ਤੇ ਗ੍ਰੀਨਰੀ ਇਫੈਕਟ ਬਹੁਤ ਵਧੀਆ ਬਣਿਆ ਤੇ ਲੰਮੇ ਸਮੇਂ ਲਈ ਬਰਕਰਾਰ ਰਹਿੰਦਾ ਹੈ। ਉਹ ਪਲਾਂਟਸ ਮੈਚੁਰਿਟੀ ਵੱਲ ਨੂੰ ਹਰਿਆ ਰਹਿ ਕੇ ਜਾਂਦਾ, ਕਾਫੀ ਡੈਮੇਜ ਜਿਹੜਾ ਨਾ ਕਵਰ ਹੋ ਜਾਂਦਾ। ਜਿਹੜੇ ਦਾਣਿਆਂ ਤੇ ਹਲਦੀ ਆਈ ਹੈ ਉਹ ਤੋਂ ਠੀਕ ਹੋਣੇ ਨਹੀਂ, ਮਤਲਬ ਨਿਸ਼ਾਨੀ ਲਾ ਕੇ ਵੀ ਆਪਾਂ ਸਪਰੇਅ ਕਰ ਦਈਏ ਤੇ ਇਹ ਬਿਮਾਰੀ ਰੁਕ ਜਾਂਦੀ ਹੈ। ਫਾਰ ਐਗਜ਼ਾਮਪਲ, ਤੁਸੀਂ ਅੱਜ ਧੁੱਪ ਵਾਲੇ ਦਿਨ 'ਚ ਇਹਨੂੰ ਸਪਰੇਅ ਕੀਤੀ ਹੈ, ਬਿਮਾਰੀ ਤੁਹਾਡੇ ਸਟੇ ਕਰ ਗਈ ਹੈ। ਜਿੰਨੇ ਦਿਨ ਮੀਂਹ ਨਹੀਂ ਪੈਂਦਾ, ਬਾਰਾਂ ਤੋਂ ਪੰਦਰਾਂ ਦਿਨਾਂ ਦੀ ਡੇ ਆਫ ਪ੍ਰੋਟੈਕਸ਼ਨ ਹੈ, ਜਿੰਨੇ ਦਿਨ ਮੀਂਹ ਨਹੀਂ ਪੈਂਦਾ, ਦਸ ਬਾਰਾਂ ਦਿਨ ਤੱਕ ਮੀਂਹ ਨਾ ਪਵੇ ਤੇ ਦਵਾਈ ਕੰਮ ਕਰਦੀ ਰਹੀ ਹੈ, ਤੁਹਾਡੀ ਸਪਰੇਅ ਤੋਂ ਚੌਥੇ ਦਿਨ ਬਾਅਦ ਮੀਂਹ ਪੈ ਜੇ, ਇਹ ਦਵਾਈ ਕੰਟੈਕਟ ਹੈ, ਧੁੱਪ ਜਾਂਦੀ ਹੈ ਤੇ ਭਾਵੇਂ ਉਸ ਤੋਂ ਬਾਅਦ ਚ ਤੀਜੇ ਦਿਨ ਫਿਰ ਤੁਹਾਡੇ ਨਵੇਂ ਸਿਰਿਓਂ ਹਲਦੀ ਸ਼ੁਰੂ ਹੋ ਜੇ, ਹੋ ਸਕਦੀ ਹੈ। ਸੋ ਕਿਸਾਨ ਦੋਸਤੋ, ਇਸ ਬਿਮਾਰੀ ਤੋਂ ਡਰਨ ਦੀ ਲੋੜ ਨਹੀਂ ਹੈ, ਘਾਬਰਨ ਦੀ ਲੋੜ ਨਹੀਂ ਹੈ ਬਿਲਕੁਲ ਵੀ। ਆਪਾਂ ਚਾਰ ਸੌ ਐਮ ਐਲ ਦੀ ਡੋਜ਼ ਆ ਇਹਨਾਂ ਪ੍ਰੋਡਕਟਾਂ ਦੀ, ਵੀਡੀਓ ਦੇ ਵਿੱਚ ਲਿਖ ਕੇ ਵੀ ਪਾ ਦਿਆਂਗੇ। ਡੇਢ ਸੌ ਲੀਟਰ ਪਾਣੀ ਲਾਉਣਾ ਹੈ ਤੇ ਕੋਸ਼ਿਸ਼ ਕਰਨੀ ਹੈ ਵੀ ਸਪਰੇਅ ਜਿਹੜੀ ਆ ਆਪਾਂ ਤਰੇੜ ਲੱਥੀ ਤੋਂ ਬਾਅਦ ਚ ਕਰੀਏ, ਤਰੇੜ ਲੱਥੀ ਤੋਂ ਬਾਅਦ ਚ ਸਪਰੇਅ ਕਰੀਏ ਤੇ ਇਹਦੇ ਨਤੀਜੇ ਹੋਰ ਵੀ ਜ਼ਿਆਦਾ ਵਧੀਆ ਵੇਖਣ ਨੂੰ ਮਿਲਣਗੇ। ਇੱਕ ਦਵਾਈ ਤਿੰਨ ਤੋਂ ਚਾਰ ਰੋਗਾਂ ਤੇ ਕੰਮ ਕਰਦੀ ਹੈ ਕਿਸਾਨ ਦੋਸਤੋ। ਸੋ ਫਸਲ ਦੇ ਸੰਬੰਧਿਤ ਤੁਹਾਡੀ ਕੋਈ ਵੀ ਇਨਕੁਆਇਰੀ ਹੋਵੇ, ਕੋਈ ਵੀ ਫਸਲ ਹੋਵੇ, ਤੁਸੀਂ ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਨੰਬਰ ਤੇ ਮੇਰੇ ਨਾਲ ਸੰਪਰਕ ਕਰਕੇ ਫਸਲਾਂ ਬਾਰੇ ਮੇਰੇ ਕੋਲ ਜਾਣਕਾਰੀ ਲੈ ਸਕਦੇ ਜੇ। ਜੋ ਵੀ ਤੁਹਾਡੀ ਫਸਲ ਦੀ ਸਮੱਸਿਆ ਹੈ, ਕੋਸ਼ਿਸ਼ ਕਰਾਂਗੇ ਜਿੰਨੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੁੱਧ ਦਿੱਤੀ ਹੈ, ਉਹ ਬੁੱਧ ਦੇ ਅਨੁਸਾਰ ਤੁਹਾਡੀ ਫਸਲ ਦਾ, ਤੁਹਾਡੇ ਖੇਤੀ ਦੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ YouTube ਤੇ Bal Kheti Chhajjalwaddi ਨਾਂ ਦਾ ਚੈਨਲ ਸ਼ੁਰੂ ਕੀਤਾ ਹੈ। ਤੁਸੀਂ ਸਾਡੇ ਪੇਜ ਨੂੰ Instagram, Facebook ਤੇ ਵੀ ਫੋਲੋ ਕਰ ਸਕਦੇ ਜੀ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।